ਕੱਲ ਰਾਤ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਪਤੰਗ ਉਡਾਉਣ ਤੋਂ ਫਿਰ ਉਸ ਤੋਂ ਬਾਅਦ ਆਪਸ ਚ ਸਟੋਨ ਪੈਲਟਿੰਗ ਹੋਈ ਰੋੜੇ ਵਗੈਰਾ ਮਾਰੇ ਆਪਸ ਇੱਕ ਸਾਈਡ ਤੋਂ ਫਾਇਰਿੰਗ ਹੋਈ ਜਿਸ ਨਾਲ ਬੜੀ ਅਨਫੋਰਚੂਨੇਟਲੀ ਇੱਕ ਯੂਥ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਸਾਰੇ ਸੀਨੀਅਰ ਆਫਸਰਸ ਅਸੀਂ ਸਾਰੇ ਉਸ ਗੱਲ ਤੇ ਲੱਗੇ ਰਹੇ ਕਲਪਰੇਟਸ ਨੂੰ ਫੜਨ ਵਾਸਤੇ ਤੇ ਟ੍ਰੇਸ ਕਰਨ ਨੂੰ ਕੇਸ ਨੂੰ ਉਹਦੇ ਚ ਬੜੀ ਵੱਡੀ 12 ਘੰਟੇ ਦੇ ਵਿੱਚ ਹੀ ਕਾਮਯਾਬੀ ਸਾਨੂੰ ਮਿਲੀ ਹੈ ਤਿੰਨ ਮੇਨ ਅਕਿਊਜ਼ ਜਿਹੜੇ ਆ ਜੁਗਰਾਜ ਸਿੰਘ ਸ਼ਮਸ਼ੇਰ ਇਲੀਅਸ ਸ਼ੇਰਾ ਅਤੇ ਅਦਿਤਿਆ ਮੇਦੀ ਇਹ ਤਿੰਨਾਂ ਨੂੰ ਅਸੀਂ ਲੁਧਿਆਣਾ ਜਾ ਕੇ ਗ੍ਰਿਫਤਾਰ ਕੀਤਾ ਸਾਡੀ ਪੁਲਿਸ ਪਾਰਟੀ ਨੇ ਤੇ ਉਹਦੇ ਨਾਲ ਕੋਆਰਡੀਨੇਸ਼ਨ ਕਰਕੇ ਲੁਧਿਆਣਾ ਸੀਪੀ ਪੁਲਿਸ ਨਾਲ ਤੋਂ ਮੈਂ ਇਹਦੇ ਸਾਰੇ ਆਫੀਸਰ ਤੇ ਸਾਡੇ ਜਿਹੜੇ ਥੱਲੇ ਮੁਲਾਜ਼ਮ ਨੇ ਉਹਨਾਂ ਨੂੰ ਦਿਲੋਂ ਵਧਾਈ ਦਿੰਨਾ ਕਿ ਉਹਨਾਂ ਨੇ ਦਿਨ ਰਾਤ ਕੰਮ ਕਰਕੇ ਇਹਨੂੰ ਕੇਸ ਨੂੰ ਟ੍ਰੇਸ ਕੀਤਾ ਔਰ ਅਕਿਊਜ਼ ਫੜੇ ਗਏ ਇੰਨੇ ਸ਼ਾਰਟ ਟਾਈਮ 'ਚ ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਕ੍ਰਾਈਮ ਔਰ ਕ੍ਰਿਮੀਨਲਸ ਔਰ ਅਸੀਂ ਬੜੀ ਹਾ ਟਾਪ ਪ੍ਰਾਇਰਟੀ ਤੇ ਰੱਖਦੇ ਆ ਕਿ ਜੇ ਕੋਈ ਕ੍ਰਾਈਮ ਪਹਿਲਾਂ ਤਾਂ ਹੋਣੇ ਨਾ ਜੋ ਹੋਵੇ ਤਾਂ ਅਸੀਂ ਜਲਦੀ ਉਹਨੂੰ ਟ੍ਰੇਸ ਕਰੀਏ ਇਹਦੇ ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ 3 ਗੁਰਿੰਦਰਵੀਰ ਏਸੀਪੀ ਈਸਟ ਤੇ ਸੁਖਵੀਰ ਐਸਐਚਓ ਬੀ ਡਿਵੀਜ਼ਨ ਔਰ ਉਹਨਾਂ ਦੀ ਟੀਮ ਨੇ ਬੇਹਦ ਵਧੀਆ ਕੰਮ ਕੀਤਾ ਔਰ ਉਹਨੂੰ ਸ਼ੁਕਰੀਆ